ਸਪਰੇਵਾਂ ਕਰ ਚੁੱਕੇ ਆ, ਮਤਲਬ ਕਿ ਸਾਰਾ ਸਾਡਾ ਝੋਨਾ ਬਿਲਕੁਲ ਐਨ ਵਧੀਆ ਖੜਾ ਹੈ। ਜੇ ਬਾਈ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤੇ ਸਾਡੇ ਪੱਲੇ ਫਿਰ ਕੱਖ ਵੀ ਨਹੀਂ ਹੈਗਾ। 5-7 ਫੁੱਟ ਪਾਣੀ ਵਧੇ ਫਿਰ ਥੋੜਾ ਜਿਹਾ ਖਤਰੇ ਦੀ ਘੰਟੀ ਆ।
ਦੇ ਵਿੱਚ ਤੁਹਾਨੂੰ ਕਿਹਾ ਕਿ ਜੇ ਕੋਈ ਕਿਸਾਨ ਚੈਨ ਨਾਲ ਰੋਟੀ ਖਾ ਰਿਹਾ ਆ, ਚੈਨ ਨਾਲ ਸੋ ਰਿਹਾ ਆ, ਤਾਂ ਉਹਨੂੰ ਸੌਣ ਦਿਓ।
ਬਿਲਕੁਲ ਜੀ,
ਇੱਕ ਪਿਛਲੇ ਸਾਲ ਘੱਗਰ ਦੇ ਉੱਪਰ ਅਸੀਂ ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਅਪਡੇਟਸ ਦਿੱਤੀਆਂ ਸੀਗੀਆਂ ਤੇ ਕੱਲ੍ਹ ਦੇ ਸਾਨੂੰ ਬਹੁਤ ਫੋਨ ਆ ਰਹੇ ਆ ਕਿ ਘੱਗਰ ਦੇ ਉੱਪਰ ਕੋਈ ਨਾ ਕੋਈ ਅਪਡੇਟ ਦਿਓ, ਤੇ ਅਸੀਂ ਤੇ ਹੁਣ ਕਈ ਲੋਕ ਕਹਿ ਦਿੰਦੇ ਨੇ ਕਿ ਤੁਸੀਂ 738 ਫੁੱਟ ਤੇ ਪਾਣੀ ਦੱਸੀ ਜਾਂਦੇ ਹੋ, 738 ਫੁੱਟ ਬਹੁਤ ਜ਼ਿਆਦਾ ਹੁੰਦਾ।
ਸੌਣ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਆਪਾਂ YouTube ਖੋਲ੍ਹਦੇ ਹਾਂ ਜਾਂ Facebook ਖੋਲ੍ਹਦੇ ਹਾਂ ਤਾਂ ਆਪਣੇ ਮੂਹਰੇ ਘੱਗਰ ਦੀਆਂ ਵੀਡੀਓਜ਼ ਆਈ ਜਾਂਦੀਆਂ ਨੇ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਫੇਕ ਅਫਵਾਹਾਂ ਘੱਗਰ ਦੇ ਬਾਰੇ ਫੈਲਾ ਰਹੇ ਨੇ ਕਿ ਘੱਗਰ ਦੇ ਵਿੱਚ ਪਾਣੀ ਜਿਹੜਾ ਆ ਇੰਨਾ ਆ ਗਿਆ, ਘੱਗਰ ਦੇ ਵਿੱਚ ਪਾਣੀ ਦਾ ਲੈਵਲ ਹੈ ਜਿਹੜਾ ਇੰਨਾ ਕੁ ਵੱਧ ਗਿਆ। ਤੇ ਪਿਛਲੇ ਸਾਲ ਘੱਗਰ ਦੇ ਉੱਪਰ ਅਸੀਂ ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਅਪਡੇਟਸ ਦਿੱਤੀਆਂ ਸੀਗੀਆਂ ਤੇ ਕੱਲ੍ਹ ਦੇ ਸਾਨੂੰ ਬਹੁਤ ਫੋਨ ਆ ਰਹੇ ਆ ਕਿ ਘੱਗਰ ਦੇ ਉੱਪਰ ਕੋਈ ਨਾ ਕੋਈ ਅਪਡੇਟ ਦਿਓ, ਤੇ ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਜਦੋਂ ਘੱਗਰ ਦੇ ਵਿੱਚ ਕੋਈ ਕੁਝ ਹੈ ਹੀ ਨਹੀਂ ਤੇ ਅਸੀਂ ਅਪਡੇਟ ਕੀ ਦਈਏ। ਪਰ ਫਿਰ ਵੀ ਜਦੋਂ ਬਹੁਤ ਸਾਰੇ ਫੋਨ ਆ ਗਏ ਤਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਅਸੀਂ ਘੱਗਰ ਦੇ ਉੱਪਰ ਜਿਹੜੀ ਅਪਡੇਟ ਹੈ ਉਹ ਅੱਜ ਦੇਣ ਜਾ ਰਹੇ ਹਾਂ ਤੇ ਉਸੇ ਕਰਕੇ ਹੀ ਅਸੀਂ ਪਹੁੰਚੇ ਹਾਂ ਜੀ ਖਨੌਰੀ ਦੇ ਵਿੱਚ। ਖਨੌਰੀ ਦੇ ਵਿੱਚ ਘੱਗਰ ਦਾ ਜਿਹੜਾ ਲੈਵਲ ਹੈ ਉਹ ਕਿੰਨਾ ਕੁ ਚੱਲ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਉੱਪਰਲੇ ਇਲਾਕਿਆਂ ਦੇ ਵਿੱਚ ਜੇ ਚੰਡੀਗੜ੍ਹ ਹੋ ਗਿਆ, ਪੰਚਕੂਲਾ ਹੋ ਗਿਆ, ਪਟਿਆਲਾ ਹੋ ਗਿਆ, ਸ਼ਿਮਲਾ ਹੋ ਗਿਆ, ਜਾਂ ਆਪਾਂ ਉੱਪਰ ਪਹਾੜੀਆਂ ਦੇ ਵਿੱਚ ਲਾ ਲਈਏ, ਬਹੁਤ ਮੀਂਹ ਹੈ ਜਿਹੜਾ ਉਹ ਪੈ ਰਿਹਾ ਤੇ ਉਸੇ ਕਰਕੇ ਘੱਗਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਫਿਰ ਤੋਂ ਆਉਣਾ ਸ਼ੁਰੂ ਹੋ ਗਿਆ। ਜੇ ਆਪਾਂ ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ ਮਹੀਨੇ ਦੇ ਵਿੱਚ ਲਗਾਤਾਰ ਕਦੀ ਪਾਣੀ ਆ ਗਿਆ, ਕਦੀ ਘੱਟ ਗਿਆ, ਕਦੀ ਵੱਧ ਗਿਆ, ਇਹ ਘੱਗਰ ਦੇ ਵਿੱਚ ਨਾਰਮਲ ਗੱਲ ਹੈ। ਤੇ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਹੁਣ ਘੱਗਰ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈ ਉਹ ਹਰ ਰੋਜ਼ 1-2 ਫੁੱਟ ਵੱਧ ਰਿਹਾ ਤੇ ਉਸੇ ਕਰਕੇ ਲੋਕਾਂ ਦੇ ਵਿੱਚ ਇੱਕ ਜਿਹੜੇ ਫੇਕ ਅਫਵਾਹਾਂ ਫੈਲਾ ਰਹੇ ਨੇ ਉਹਨਾਂ ਨੇ ਇੱਕ ਦਹਿਸ਼ਤ ਦਾ ਮਾਹੌਲ ਫੈਲਾ ਰੱਖਿਆ ਕਿ ਘੱਗਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਫਿਰ ਦੁਬਾਰਾ ਤੋਂ ਆ ਗਿਆ ਹੈ ਤੇ ਕਿਤੇ ਨਾ ਕਿਤੇ ਫਿਰ ਉਹਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਖਰਾਬ ਹੋ ਸਕਦੀਆਂ ਨੇ। ਇੱਕ ਕਿਸਾਨ ਹੀ ਜਾਣਦਾ ਹੈ ਕਿ ਉਹਦੇ ਦੇ ਉੱਪਰ ਕੀ ਬੀਤਦੀ ਹੈ। ਜੇ ਕੋਈ ਕਿਸਾਨ ਚੈਨ ਨਾਲ ਸੋ ਰਿਹਾ ਹੈ, ਚੈਨ ਨਾਲ ਰੋਟੀ ਖਾ ਰਿਹਾ ਤਾਂ ਉਹਨੂੰ ਸੌਣ ਦਿਓ, ਉਹਨੂੰ ਚੈਨ ਨਾਲ ਰੋਟੀ ਖਾਣ ਦਿਓ। ਤੁਸੀਂ ਫੇਕ ਵੀਡੀਓਜ਼ ਕਿਉਂ ਪਾ ਰਹੇ ਹੋ? ਕੋਈ ਪੁਰਾਣੀਆਂ ਵੀਡੀਓਜ਼ ਪਾ ਰਿਹਾ ਹੈ, ਕੋਈ ਨਵੀਆਂ ਵੀਡੀਓਜ਼, ਯਾਨੀ ਕਿ ਪਾਣੀ ਦਾ ਵਹਾਅ ਜਿਹੜਾ ਉਹ ਥੋੜ੍ਹਾ ਜਿਹਾ ਤੇਜ਼ ਦਿਖਾ ਰਿਹਾ ਹੈ ਕਿਸੇ ਤਰੀਕੇ ਨਾਲ। ਪਰ ਫਿਲਹਾਲ ਜੇ ਆਪਾਂ ਖਨੌਰੀ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ ਜੀ, ਖਨੌਰੀ ਦੇ ਵਿੱਚ ਜੇ ਪਾਣੀ ਦੀ ਗੱਲ ਕਰੀਏ ਘੱਗਰ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਸ ਵੇਲੇ ਕਿੰਨਾ ਕੁ ਚੱਲ ਰਿਹਾ ਤੇ ਜੇ ਆਪਾਂ ਦੇਖੀਏ ਤਾਂ ਇਸ ਵੇਲੇ ਘੱਗਰ ਬਿਲਕੁਲ ਸ਼ਾਂਤ ਤਰੀਕੇ ਨਾਲ ਨਾਰਮਲ ਚੱਲਦੀ ਹੋਈ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੇ ਆਪਾਂ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਘੱਗਰ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਹੈ ਉਹ 738 ਦੇ ਕਰੀਬ ਪਹੁੰਚ ਚੁੱਕਿਆ ਹੈ ਤੇ ਜਿਹੜਾ ਇੱਥੇ ਸਵੇਰੇ ਘੱਗਰ ਦਾ ਲੈਵਲ ਸੀਗਾ ਉਹ ਲਗਭਗ 737 ਫੁੱਟ ਦੇ ਕਰੀਬ ਸੀਗਾ, ਯਾਨੀ ਕਿ ਪੂਰੇ ਯਾਨੀ ਕਿ ਇਸ ਵੇਲੇ 3-4 ਘੰਟਿਆਂ ਦੇ ਵਿੱਚ ਘੱਗਰ ਦਾ ਜਿਹੜਾ ਲੈਵਲ ਹੈ ਉਹ 1 ਫੁੱਟ ਦੇ ਕਰੀਬ ਵਧਿਆ। ਤੇ ਜੇ ਆਪਾਂ ਪਿਛਲੇ ਇਲਾਕਿਆਂ ਦੀ ਗੱਲ ਕਰੀਏ, ਸਾਡੇ ਕੋਲ ਚੀਕੇ ਤੋਂ ਵੀ ਕੱਲ੍ਹ ਅਪਡੇਟ ਆਈ ਸੀਗੀ, ਕੱਲ੍ਹ ਚੀਕੇ ਦੇ ਵਿੱਚ 4 ਫੁੱਟ ਪਾਣੀ ਵਧਿਆ ਸੀਗਾ ਘੱਗਰ ਦੇ ਵਿੱਚ, ਕਿਉਂਕਿ ਇਹ ਨਾਰਮਲ ਜਿਹੀ ਗੱਲ ਹੈ, ਘੱਗਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੱਧਦਾ ਘੱਟਦਾ ਰਹਿੰਦਾ ਹੈ, ਕਿਉਂਕਿ ਪਿਛਲੇ ਇਲਾਕਿਆਂ ਦੇ ਵਿੱਚ ਮੀਂਹ ਬਹੁਤ ਪੈਂਦਾ ਹੈ ਤਾਂ ਉਹਦੇ ਕਰਕੇ ਘੱਗਰ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧਦਾ ਘੱਟਦਾ ਰਹਿੰਦਾ। ਤੇ ਜਿਹੜੀ ਸਵੇਰੇ ਚੀਕੇ ਤੋਂ ਸਾਡੇ ਕੋਲ ਅਪਡੇਟ ਆਈ ਸੀ ਉਹਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਕਰੀਨ ਦੇ ਉੱਪਰ ਸ਼ੇਅਰ ਕਰ ਦੇਵਾਂਗਾ।
ਤੇ ਉਹ ਜਿਹੜੀ ਅਪਡੇਟ ਸੀਗੀ ਉਹ ਯਾਨੀ ਕਿ ਕੱਲ੍ਹ ਨਾਲੋਂ 5 ਫੁੱਟ ਪਾਣੀ ਹੋਰ ਵੱਧ ਚੁੱਕਿਆ ਸੀਗਾ। ਤੇ ਇਸ ਵੇਲੇ ਜੇ ਆਪਾਂ ਖਨੌਰੀ ਦੇ ਵਿੱਚ ਗੱਲ ਕਰੀਏ ਤਾਂ ਖਨੌਰੀ ਦੇ ਵਿੱਚ ਜੇ ਘੱਗਰ ਦਾ ਲੈਵਲ ਜਿਹੜਾ ਉਹ ਅਪ ਹੋ ਸਕਦਾ ਤਾਂ 3 ਤੋਂ 4 ਫੁੱਟ ਹੋਰ ਅਪ ਹੋ ਸਕਦਾ। ਜੇ ਆਪਾਂ ਖਤਰੇ ਦੀ ਗੱਲ ਕਰੀਏ ਕਿ ਖਤਰੇ ਦੀ ਜਿਹੜੀ ਘੰਟੀ ਹੈ ਉਹ ਕਿੱਥੇ ਕੁ ਜਾ ਕੇ ਵੱਜਦੀ ਹੈ, ਕਿਉਂਕਿ ਜਿਹੜੇ ਬੰਨ ਨੇ ਪਿਛਲੇ ਸਾਲ ਘੱਗਰ ਦੇ ਵਿੱਚ ਖਨੌਰੀ ਤੋਂ ਲੈ ਕੇ ਜੇ ਆਪਾਂ ਤਲਵਾੜੇ ਤੱਕ ਦੀ ਗੱਲ ਕਰੀਏ ਤਾਂ ਲਗਭਗ 44 ਤੋਂ 45 ਪਾੜ ਘੱਗਰ ਦੇ ਵਿੱਚ ਪੈ ਚੁੱਕੇ ਸੀ, ਤੇ ਉਹ ਸਾਰੇ ਬੰਨ ਜਿਹੜੇ ਨੇ ਉਹ ਨਵੇਂ ਵੱਜੇ ਨੇ ਔਰ ਕੱਚੇ ਨੇ, ਤੇ ਲਗਾਤਾਰ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਵੀ ਮੀਂਹ ਪੈ ਰਿਹਾ ਤੇ ਉਹਨਾਂ ਬੰਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ। ਤੇ ਜੇ ਘੱਗਰ ਦਾ ਲੈਵਲ ਜੇ ਆਪਾਂ ਗੱਲ ਕਰੀਏ 745 ਜਾਂ 46 ਤੇ ਪਹੁੰਚਦਾ ਹੈ ਤਾਂ ਇਹ ਪਾਣੀ ਉਹਨਾਂ ਬੰਨਾਂ ਦੇ ਨਾਲ ਲੱਗ ਸਕਦਾ, ਤਾਂ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜਿਹੜੀ ਹੈ ਉਹ ਵੱਜ ਸਕਦੀ ਹੈ, ਕਿਉਂਕਿ ਉਹ ਬੰਨ ਜਿਹੜੇ ਨੇ ਉਹ ਕੱਚੇ ਨੇ। ਪਰ ਫਿਲਹਾਲ ਜੇ ਗੱਲ ਕਰੀਏ ਇਸ ਵੇਲੇ ਦੀ ਜਿਹੜੀ ਪੋਜੀਸ਼ਨ ਹੈ, ਇਸ ਵੇਲੇ ਦੀ ਜਿਹੜੀ ਸਥਿਤੀ ਹੈ ਘੱਗਰ ਦੀ ਉਹ ਨਾਰਮਲ ਹੈ ਤੇ ਇਸ ਵੇਲੇ ਡਰਨ ਦੀ ਕੋਈ ਲੋੜ ਨਹੀਂ ਹੈ। ਪਲ ਪਲ ਦੀ ਜਿਹੜੀ ਅਪਡੇਟ ਹੈ ਉਹ ਅਸੀਂ ਅੱਜ ਤੋਂ ਲੈ ਕੇ ਅਗਲੇ 3-4 ਦਿਨਾਂ ਤੱਕ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਕਿਉਂਕਿ ਬਹੁਤ ਸਾਰੀਆਂ ਫੋਨ ਕਾਲਸ ਆ ਰਹੀਆਂ ਸੀਗੀਆਂ ਸਾਨੂੰ ਕਿ ਤੁਸੀਂ ਪਿਛਲੇ ਸਾਲ ਘੱਗਰ ਦੇ ਉੱਪਰ ਬਹੁਤ ਸਾਰੀਆਂ ਅਪਡੇਟਸ ਦਿੱਤੀਆਂ, ਇਸ ਵਾਰੀ ਕੋਈ ਤੁਸੀਂ ਵੀਡੀਓ ਹੀ ਨਹੀਂ ਪਾ ਰਹੇ। ਤਾਂ ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਘੱਗਰ ਦੇ ਵਿੱਚ ਜਦੋਂ ਕੁਝ ਹੈ ਹੀ ਨਹੀਂਗਾ ਤਾਂ ਅਸੀਂ ਵੀਡੀਓ ਕੀ ਪਾਈਏ। ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਡਰਾਉਣਾ ਨਹੀਂ ਚਾਹੁੰਦੇ, ਕਿਉਂਕਿ ਲੋਕੀ ਜਿਹੜੇ ਨੇ ਚੈਨ ਨਾਲ ਸੋ ਰਹੇ ਨੇ, ਚੈਨ ਨਾਲ ਰੋਟੀ ਖਾ ਰਹੇ ਨੇ, ਤਾਂ ਉਹਨਾਂ ਨੂੰ ਖਾਣ ਦਿਓ। ਅਸੀਂ ਬਿਨਾਂ ਵਜ੍ਹਾ ਤੋਂ ਫੇਕ ਵੀਡੀਓਜ਼ ਪਾ ਕੇ ਆਪਣੇ ਚੰਦ ਕੁ ਵਿਊਆਂ ਲਈ ਉਹਨਾਂ ਨੂੰ ਡਰਾਉਣਾ ਨਹੀਂ ਚਾਹੁੰਦੇ ਸੀ। ਪਰ ਜਦੋਂ ਅਸੀਂ ਦੇਖਿਆ ਕਿ ਲੋਕੀ ਫੇਕ ਵੀਡੀਓਜ਼ ਪਾ ਰਹੇ ਨੇ, ਘੱਗਰ ਦਾ ਪਾਣੀ ਕਦੀ ਵਧਾ ਰਹੇ ਨੇ, ਕਿਤੇ ਘੱਗਰ ਦਾ ਪਾਣੀ ਸੜਕਾਂ 'ਤੇ ਲਿਆਂਦਾ ਲੋਕਾਂ ਨੇ, ਇਸ ਕਰਕੇ ਅਸੀਂ ਸੋਚਿਆ ਕਿ ਘੱਗਰ ਦੀ ਅਪਡੇਟ ਦਿੱਤੀ ਜਾਵੇ। ਤੇ ਇਸ ਕਰਕੇ ਅਸੀਂ ਖਨੌਰੀ ਦੇ ਵਿੱਚ ਪਹੁੰਚੇ ਹਾਂ ਤੇ ਖਨੌਰੀ ਦੇ ਵਿੱਚ ਜਿਹੜਾ ਪਾਣੀ ਦਾ ਇਸ ਵੇਲੇ ਲੈਵਲ ਹੈ, ਵਾਟਰ ਲੈਵਲ ਇਸ ਵੇਲੇ 738 ਫੁੱਟ ਦੇ ਕਰੀਬ ਇਸ ਵੇਲੇ ਚੱਲ ਰਿਹਾ, ਤੇ ਲਗਭਗ ਜੇ ਆਪਾਂ ਗੱਲ ਕਰੀਏ ਤਾਂ ਅੱਜ ਦੀ ਡੇਟ ਦੇ ਵਿੱਚ 2 ਤੋਂ 3 ਫੁੱਟ ਪਾਣੀ ਜਿਹੜਾ ਉਹ ਵੱਧ ਸਕਦਾ, ਕਿਉਂਕਿ ਚੀਕੇ ਅਸੀਂ ਸਵੇਰੇ ਜਿਹੜਾ ਫੋਨ ਕਾਲ ਕੀਤੀ ਸੀਗੀ ਉੱਥੋਂ ਸਾਡੇ ਕੋਲ ਤਸਵੀਰਾਂ ਆਈਆਂ ਸੀਗੀਆਂ, ਤਾਂ ਉੱਥੇ ਲਗਭਗ ਪਾਣੀ ਜਿਹੜਾ 5 ਫੁੱਟ ਵੱਧ ਚੁੱਕਿਆ ਸੀ, ਤੇ ਉੱਥੋਂ ਜਿਹੜਾ ਇੱਥੇ ਤੱਕ ਪਾਣੀ ਪਹੁੰਚਣ ਦਾ ਟਾਈਮ ਹੈ ਉਹ ਲਗਭਗ 24 ਘੰਟੇ ਲੱਗ ਜਾਂਦੇ ਨੇ, ਤੇ 24 ਘੰਟਿਆਂ ਦੇ ਵਿੱਚ ਘੱਗਰ ਦਾ ਜਿਹੜਾ ਲੈਵਲ ਹੈ ਉਹ ਲਗਭਗ 2 ਜਾਂ 3 ਫੁੱਟ ਦੇ ਕਰੀਬ ਇੱਥੇ ਵੱਧ ਸਕਦਾ, ਕਿਉਂਕਿ ਜਿੱਦਾਂ ਜਿੱਦਾਂ ਅੱਗੇ ਪਾਣੀ ਜਾਂਦਾ ਜਾਂਦਾ ਆ, ਪਾਣੀ ਨਿਕਲਦਾ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਵਾਟਰ ਲੈਵਲ ਜਿਹੜਾ ਉਹ ਥੋੜ੍ਹਾ ਬਹੁਤਾ ਘੱਟ ਵੀ ਜਾਂਦਾ ਹੈ। ਪਿੱਛੇ ਜੇ 5 ਫੁੱਟ ਵਧਿਆ ਆ ਤਾਂ ਇੱਥੇ 2 ਜਾਂ 3 ਫੁੱਟ ਵੱਧ ਸਕਦਾ ਹੈ। ਤੇ ਇੱਥੇ ਸਥਾਨਕ ਲੋਕ ਖੜ੍ਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਪਾਣੀ ਜਿਹੜਾ ਆ ਸਵੇਰ ਦਾ ਵੱਧ ਚੁੱਕਿਆ ਹੈ ਤੇ ਕੀ ਸਥਿਤੀ ਹੈ ਇਸ ਵੇਲੇ, ਪਿੱਛੋਂ ਪਾਣੀ ਕਿੰਨਾ ਕੁ ਆ ਰਿਹਾ ਹੈ ਤੇ ਕਿੰਨਾ ਕੁ ਪਾਣੀ ਅੱਗੇ ਨਿਕਲ ਚੁੱਕਾ ਹੈ। ਅੰਕਲ ਜੀ ਖੜ੍ਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨਾ ਕੁ ਪਾਣੀ ਜਿਹੜਾ ਘੱਗਰ ਦੇ ਵਿੱਚ ਸਵੇਰ ਦਾ ਵੱਧ ਚੁੱਕਿਆ ਜੀ?
ਕੋਈ ਖਾਸ ਨਹੀਂ ਬੇਟਾ, ਜੇ ਮੰਨੀਏ ਕਿ ਸਵੇਰ ਦਾ ਕੋਈ ਫੁੱਟ 1.5 ਫੁੱਟ ਪਾਣੀ ਚੜਿਆ ਹੋਊਗਾ। ਕੱਲ੍ਹ ਤਕਰੀਬਨ ਠੀਕ ਜਿਹਾ ਸੀਗਾ, 4 ਵਜੇ ਨਾਲ ਮੈਂ ਆਇਆ ਸੀਗਾ, ਉਦੋਂ ਤਕਰੀਬਨ ਨਗਾਲ ਜਿਹਾ ਆਇਆ ਸੀਗਾ, ਤੇ ਅਜੇ ਵੀ ਮੰਨੋ ਕੋਈ ਖਾਸ ਪਾਣੀ ਨਹੀਂ ਹੈਗਾ, ਮਤਲਬ ਅਫਵਾਹਾਂ ਜ਼ਿਆਦੀਆਂ, ਹਾਂਜੀ, ਉਡਾਈਆਂ ਜਾ ਰਹੀਆਂ ਨੇ, ਫੇਕ ਵੀਡੀਓ ਜ਼ਿਆਦਾ ਪੈ ਰਹੀਆਂ ਨੇ।
ਹਾਂਜੀ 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 ਹਾਂਜੀ, ਅਫਵਾਹਾਂ ਬਹੁਤ ਫੈਲ ਰਹੀਆਂ ਨਾ, ਲੋਕੀ ਫੇਕ ਵੀਡੀਓ ਪਾਈ ਜਾਂਦੇ ਨੇ। ਤੇ ਸਾਨੂੰ ਵੀ, ਅਸੀਂ ਨਾ ਪਿਛਲੇ ਸਾਲ ਬਹੁਤ ਵੀਡੀਓਜ਼ ਪਾਈਆਂ ਸੀ ਘੱਗਰ ਦੇ ਉੱਪਰ, ਤੇ ਸਾਨੂੰ ਵੀ ਕੱਲ੍ਹ ਦੇ ਬਹੁਤ ਫੋਨ ਆ ਰਹੇ ਆ ਵੀ ਤੁਸੀਂ ਘੱਗਰ ਦੇ ਉੱਪਰ ਕੋਈ ਨਾ ਕੋਈ ਅਪਡੇਟ ਦਿਓ।
ਹਾਂਜੀ, ਫੋਨ, ਹਾਂਜੀ
ਅਸੀਂ ਉਹਨਾਂ ਨੂੰ ਇਹ ਕਹਿ ਰਹੇ ਕਿ ਜਦੋਂ ਕੁਝ ਹੈ ਹੀ ਨਹੀਂ ਅਪਡੇਟ ਕੀ ਦਈਏ, ਹੈ ਨਾ ਜੀ।
ਹਾਂਜੀ। ਪਿੱਛੇ ਪਾਣੀ ਵੀ ਨਾਰਮਲ ਆ, ਕੋਈ ਖਾਸ ਨਹੀਂ।
ਐਵੇਂ।
ਪਾਣੀ ਦੇਖੋ ਆ ਰਿਹਾ ਬੜਾ, ਮਤਲਬ ਸਹਿਜੇ ਹੈਗਾ ਆ, ਜ਼ਿਆਦਾ ਸਪੀਡ 'ਚ ਨਹੀਂ ਹੈਗਾ ਪਾਣੀ ਤੇ ਡਰਾਵਾ ਲੋਕਾਂ ਨੂੰ ਜ਼ਿਆਦਾ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਆਪਾਂ ਪਿਛਲੇ ਸਾਲ ਦੇਖੀਏ ਤਾਂ ਪਿਛਲੇ ਸਾਲ ਜਿਹੜਾ ਆ ਉਹ 753 ਦਾ ਲੈਵਲ ਵੀ ਕ੍ਰੋਸ ਕਰ ਗਿਆ ਸੀਗਾ।
ਹਾਂਜੀ, 753 ਦਾ ਲੈਵਲ ਆ।
ਹਾਂਜੀ, ਤੇ ਉਧਰ ਜਿਹੜੇ ਬੱਤੀਦਾਰ ਨੇ ਉਹ ਵੀ ਚੱਲ ਗਏ ਸੀਗੇ, ਫੁੱਲ ਚੱਲ ਰਹੇ ਸੀਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਇਹ ਤਾਂ ਕੁਝ ਵੀ ਨਹੀਂ ਹੈਗਾ ਉਹਦੇ ਮੁਕਾਬਲੇ।
ਕੁਛ ਵੀ ਨਹੀਂ ਹੈਗਾ। ਹਾਂਜੀ ਹਾਂਜੀ,
ਬਾਕੀ ਜੇ ਆਪਾਂ ਗੱਲ ਕਰੀਏ ਤਾਂ 507 ਫੁੱਟ ਪਾਣੀ ਵੱਧਦਾ ਆ, ਜਿਹੜੇ ਨੱਕੇ ਨੇ ਕੱਚੇ ਉਹਨਾਂ ਤੇ ਫਿਰ ਖਤਰੇ ਦੀ ਗੱਲ ਥੋੜੀ ਜਿਹੀ ਜਿਹੜੀ ਆ ਉਹ ਬਣ ਸਕਦੀ ਹੈ।
ਹਾਂ ਚਲੋ ਜੇ 5-7 ਫੁੱਟ ਪਾਣੀ ਵਧੇ ਫਿਰ ਥੋੜਾ ਜਿਹਾ ਖਤਰੇ ਦੀ ਘੰਟੀ ਆ, ਕਿਉਂਕਿ ਕੱਚੇ ਬੰਨ ਨੇ, ਕੱਚੇ ਬੰਨਾਂ ਕਰਕੇ ਸਾਨੂੰ ਥੋੜਾ ਜਿਹਾ ਫਿਰ ਮੁਸ਼ਕਲ ਆਊਗੀ, ਕਿਉਂਕਿ ਫਿਰ ਜਾਣਾ ਪਊ, ਬੰਨਾਂ ਤੇ ਵੀ ਜਾਣਾ ਪਊ, ਰਾਖੀ ਵੀ ਕਰਨੀ ਪਊਗੀ।
ਹਾਂਜੀ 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 ਹਾਂਜੀ।
ਹਾਂਜੀ, ਸਾਰਾ ਕੁਝ।
ਤੇ ਅੱਜ ਦੀ ਜਿਹੜੀ ਤਰੀਕ ਹੈਗੀ ਹੈ ਜੀ ਉਹ 13 ਤਰੀਕ ਹੈ ਜੀ।
13। ਹਾਂਜੀ,
13 ਤਰੀਕ ਨੂੰ ਲਗਭਗ 9:30 ਵਜੇ ਦੇ ਕਰੀਬ ਅਸੀਂ ਇੱਕ ਖਨੌਰੀ ਤੋਂ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਖਨੌਰੀ।
ਪਾਣੀ ਦਾ ਲੈਵਲ ਜਿਹੜਾ ਆ ਉਹ ਲਗਭਗ 1.5 ਫੁੱਟ ਦੇ ਕਰੀਬ ਵਧਿਆ ਹੈ, ਯਾਨੀ ਕਿ 738 ਤੇ ਇਸ ਵੇਲੇ ਪਾਣੀ ਜਿਹੜਾ ਖਨੌਰੀ ਦੇ ਵਿੱਚ ਚੱਲ ਰਿਹਾ ਆ।
ਹਾਂਜੀ,
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਬਿਲਕੁਲ,
ਫੇਕ ਅਫਵਾਹਾਂ ਤੋਂ ਜਿੰਨਾ ਹੋ ਸਕਦਾ ਆ ਓਨਾ ਬਚੋ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਕਿਹਾ ਕਿ ਜੇ ਕੋਈ ਕਿਸਾਨ ਚੈਨ ਨਾਲ ਰੋਟੀ ਖਾ ਰਿਹਾ ਆ, ਚੈਨ ਨਾਲ ਸੋ ਰਿਹਾ ਆ, ਤਾਂ ਉਹਨੂੰ ਸੌਣ ਦਿਓ।
ਕੋਈ ਖਤਰੇ ਵਾਲੀ ਗੱਲ ਨਹੀਂ। ਬਿਲਕੁਲ ਜੀ,
ਇੱਕ ਕਿਸਾਨ ਦੇ ਉੱਪਰ ਹੀ ਆਪਾਂ ਜਦੋਂ ਕਿਸੇ ਦੀ ਫਸਲ ਖਰਾਬ ਹੁੰਦੀ ਹੈ ਨਾ, ਤਾਂ ਇੱਕ ਕਿਸਾਨ ਹੀ ਜਾਣ ਸਕਦਾ ਕਿ ਉਸ ਤੇ ਕੀ ਬੀਤਦੀ ਹੈ ਜੀ।
ਸੌਣ ਦੇ ਕੀ ਵਾਪਰਦੀ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਪਿਛਲੇ ਸਾਲ ਬਹੁਤ ਸਾਰੀਆਂ ਮੁਸੀਬਤਾਂ ਝੱਲੀਆਂ ਨੇ ਜੀ।
ਬਿਲਕੁਲ ਬਿਲਕੁਲ, ਨਾਲੇ ਕਿ ਮੁਸੀਬਤਾਂ ਚੱਲੀਆਂ, ਬਹੁਤ ਮੁਸੀਬਤਾਂ ਚੱਲੀਆਂ।
ਦਵਾਈ ਦਾ ਖਰਚਾ ਹੋ ਗਿਆ ਜੀ, ਲਵਾਈ ਦਾ ਖਰਚਾ ਹੋ ਗਿਆ ਜੀ।
ਹਾਂਜੀ, ਹੁਣ ਵੀ ਬੇਟਾ ਮੰਨੋਗੇ ਸਾਰੀਆਂ ਅਸੀਂ ਲਵਾਈਆਂ ਦਵਾਈਆਂ ਸਾਰਾ ਕੁਝ ਸਪਰੇਵਾਂ ਕਰ ਚੁੱਕੇ ਹਾਂ, ਮਤਲਬ ਕਿ ਸਾਰਾ ਸਾਡਾ ਝੋਨਾ ਬਿਲਕੁਲ ਐਨ ਵਧੀਆ ਖੜਾ ਹੈ।
ਹਾਂਜੀ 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 ਹਾਂਜੀ।
ਜੇ ਬਾਈ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤੇ ਸਾਡੇ ਪੱਲੇ ਫਿਰ ਕੱਖ ਵੀ ਨਹੀਂ ਹੈਗਾ।
ਉਹੀ ਤਾਂ ਗੱਲ ਨਹੀਂ, ਹੁਣ ਅੱਗੇ ਟਾਈਮ ਵੀ ਨਹੀਂ ਰਹਿ ਗਿਆ ਨਾ ਦੁਬਾਰਾ ਲਾਉਣ ਦਾ ਜੀ।
ਹਾਂਜੀ ਹਾਂਜੀ, ਟਾਈਮ ਵੀ ਨਹੀਂ, ਨਾ ਕਿ ਲੱਗਣ ਦਾ ਟਾਈਮ ਵੀ ਨਹੀਂ ਰਹਿ ਗਿਆ ਹੈਗਾ।
ਹਾਂਜੀ ਹਾਂਜੀ,
ਜੇ ਕੋਈ ਲੱਗਣ ਦਾ ਟਾਈਮ ਹੋਵੇ ਫਿਰ ਵੀ ਬੰਦਾ ਸੋਚੇ ਚਲੋ ਭੱਜ ਦੌੜ ਕਰ ਲੈ।
ਫਿਰ ਵੀ ਬੰਦਾ ਸੋਚੇ।
ਪਿਛਲੇ ਸਾਲ ਮੰਨੋ ਕੁਛ 10-15 ਦਿਨ ਉਦੋਂ ਪਹਿਲੋਂ ਮਹੀਨਾ ਆਇਆ ਸੀਗਾ, ਲੋਕਾਂ ਨੇ ਭੱਜ ਦੌੜ ਕੇ ਮਤਲਬ ਝੋਨੇ ਲਾ ਲਏ।
ਹਾਂਜੀ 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 ਹਾਂਜੀ।
ਹਾਂਜੀ, ਤੋ ਚਲੋ ਉਦੋਂ ਮਹਿਸੂਸ ਨਹੀਂ ਹੋਇਆ।
ਬਾਕੀ ਇੰਨਾ ਕੁ ਤਾਂ ਪਾਣੀ ਜਿੰਨਾ ਕੁ ਉੱਪਰ ਮੀਂਹ ਪੈਂਦਾ ਜੀ, ਇੰਨਾ ਕੁ ਤੇ ਚੱਲੂਗਾ ਜੀ। ਦੇਖੋ ਬਣਿਆ ਹੀ ਆ ਜੀ, ਤਾਂ ਹੁਣ ਚੱਲਣਾ ਤਾਂ ਹੈਗਾ ਹੀ ਹੈ।
ਫਿਰ ਐ ਨਾ ਜੀ ਬੇਟਾ, ਹੁਣ ਦਰਿਆ ਆ, ਦਰਿਆ ਨੇ ਚੱਲਣਾ ਤੇ ਹੈ ਹੀ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ, ਨਿਕਾਸੀ ਹੈ ਬਿਲਕੁਲ।
ਬਾਕੀ ਉੱਪਰਲੀ ਨਿਕਾਸੀ ਹੈ ਜਿਹੜੀ ਉਹ ਹੋਣੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਦੇਖ ਸਕਣ ਕਿ ਪਾਣੀ ਜਿਹੜਾ ਆ ਇਸ ਵੇਲੇ ਕਿੰਨਾ ਕੁ ਚੱਲ ਰਿਹਾ ਆ।
ਹਾਂਜੀ, ਸ਼ੇਅਰ ਕਰੋ,
ਫੇਕ ਅਫਵਾਹਾਂ ਤੋਂ ਜਿੰਨਾ ਹੋ ਸਕਦਾ ਹੈ ਓਨਾ ਦੂਰ ਰਹੋ।
ਬਚੋ ਬਚੋ।
ਤੇ ਹੁਣ ਕਈ ਲੋਕ ਕਹਿ ਦਿੰਦੇ ਨੇ ਕਿ ਤੁਸੀਂ 738 ਫੁੱਟ ਤੇ ਪਾਣੀ ਦੱਸੀ ਜਾਂਦੇ ਹੋ, 738 ਫੁੱਟ ਬਹੁਤ ਜ਼ਿਆਦਾ ਹੁੰਦਾ। ਵੀਰ ਜੀ, ਇੱਥੇ ਮੀਟਰ ਜਿਹੜਾ ਆ ਉਹ 700 ਦੇ ਹਿਸਾਬ ਨਾਲ ਲੱਗਾ ਹੋਇਆ। ਤੁਸੀਂ ਦੇਖੋ ਕਿ ਉੱਥੇ ਲਿਖਿਆ ਹੋਇਆ 738, 739, 40, 741, 742। ਇਹਦਾ ਜਿਹੜਾ ਮੀਟਰ ਹੈ ਉਹ ਕੁਛ ਇਸ ਹਿਸਾਬ ਨਾਲ ਜਿਹੜਾ ਲਗਾਇਆ ਗਿਆ ਹੈ ਕਿ 738, 740, 742, 743, ਇਸ ਹਿਸਾਬ ਨਾਲ ਮੀਟਰ ਜਿਹੜਾ ਹੈ ਲਗਾਇਆ ਗਿਆ। ਇਸ ਕਰਕੇ ਅਸੀਂ ਜਿਹੜਾ ਵਾਟਰ ਲੈਵਲ ਹੈ ਉਹ 738 ਫੁੱਟ, 739 ਫੁੱਟ ਇਸ ਹਿਸਾਬ ਨਾਲ ਦੱਸਦੇ ਹਾਂ। ਬਾਕੀ ਜੇ ਆਪਾਂ ਗੱਲ ਕਰੀਏ ਤਾਂ ਹੁਣ ਪਾਣੀ ਦਾ ਜਿਹੜਾ ਲੈਵਲ ਹੈ ਉਹ 738 ਤੇ ਚੱਲ ਰਿਹਾ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਜਿਹੜੇ ਲੋਕ ਨੇ ਇਹ ਵੀਡੀਓ ਦੇਖ ਸਕਣ ਤੇ ਉਹ ਘੱਗਰ ਦੇ ਜਿਹੜੇ ਵਾਟਰ ਲੈਵਲ ਦੇ ਬਾਰੇ, ਪਾਣੀ ਦਾ ਲੈਵਲ ਜਿਹੜਾ ਉਹ ਕਿੰਨਾ ਕੁ ਚੱਲ ਰਿਹਾ ਆ ਉਹਦੇ ਬਾਰੇ ਜਾਣ ਸਕਣ। ਫੇਕ ਅਫਵਾਹਾਂ ਤੋਂ ਜਿੰਨਾ ਹੋ ਸਕਦਾ ਓਨਾ ਬਚੋ, ਕਿਉਂਕਿ ਫੇਕ ਅਫਵਾਹਾਂ ਫੈਲਾਉਣ ਦੇ ਨਾਲ ਕਿਸੇ ਵੀ ਕਿਸਾਨ ਨੂੰ ਜਿਹੜਾ ਆ ਤੁਸੀਂ ਕਿਸੇ ਵੀ ਕਿਸਾਨ ਨੂੰ ਤੁਸੀਂ ਡਰਾ ਰਹੇ ਹੋ, ਉਹਨੂੰ ਹਰਾਸ ਕਰ ਰਹੇ ਹੋ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਨਾ ਪਾਓ। ਜੋ ਸੱਚਾਈ ਹੈ ਉਹੀ ਜਨਤਾ ਨੂੰ ਦਿਖਾਓ, ਉਹੀ ਕਿਸਾਨਾਂ ਨੂੰ ਦਿਖਾਓ। ਇਹੀ ਤੁਹਾਡੇ ਅੱਗੇ ਅਸੀਂ ਬੇਨਤੀ ਕਰਦੇ ਹਾਂ। ਬਸ।